ਇਹ ਉਹ ਮੰਜਾ ਸਾਹਿਬ ਹੈ ਜਿਸ ਉੱਪਰ mata gujri ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਦੋਸਤੋ, ਜਿਹੜਾ ਤੁਸੀਂ ਸਾਹਮਣੇ ਗੁਰੂ ਘਰ ਵੇਖ ਰਹੇ ਹੋ, ਇਹ ਹੈ ਗੁਰਦੁਆਰਾ ਅਟਕ ਸਾਹਿਬ। ਇਸ ਥਾਂ ਤੋਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਮੋਰਿੰਡੇ ਕੋਤਵਾਲੀ ਥਾਣੇ 'ਚ ਲੈ ਕੇ ਗਏ ਸੀ, ਤੇ ਇਹ ਇੱਥੋਂ ਰੱਥ ਜਿਹੜਾ ਤੁਸੀਂ ਦੇਖ ਲਓ ਵੀ ਬਣਿਆ ਹੋਇਆ ਹੈਗਾ। ਇਹਦੇ ਪਿੱਛੇ ਜਿਹੜਾ ਗੰਗੂ ਦਾ ਘਰ ਹੈ, ਜਿਹੜਾ mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰੇ ਜਿਹੜਾ ਲੈ ਕੇ ਆਇਆ ਸੀਗਾ, ਹੈ ਨਾ, ਉਹਨਾਂ ਦੀ ਸੇਵਾ ਕਰਨ ਵਾਸਤੇ ਮੈਂ ਜਿਹੜਾ ਮੇਰੇ ਘਰੇ ਚੱਲੋ ਤੇ ਤੁਹਾਨੂੰ ਜਿਹੜੀ ਕੋਈ ਚਿੰਤਾ ਨਹੀਂ ਹੋਊਗੀ। ਉਸ ਵੇਲੇ ਅਨੰਦਪੁਰ ਸਾਹਿਬ ਵਿੱਚ ਜਿਹੜਾ ਗੰਗੂ ਰਸੋਈਆ ਹੁੰਦਾ ਸੀਗਾ, ਤੇ ਉਦੋਂ ਬਾਅਦ ਜਦੋਂ ਵਿਛੋੜਾ ਪਿਆ ਪਰਿਵਾਰ ਦਾ ਤਾਂ mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੁੰਮਾ ਮਾਸ਼ਕੀ ਦੇ ਘਰੋਂ ਆਪਣੇ ਪਿੰਡ ਜਿਹੜਾ ਸਹੇੜੀ ਲੈ ਆਇਆ ਸੀਗਾ। ਤੇ ਆਜੋ ਮੈਂ ਤੁਹਾਨੂੰ ਘਰ ਦਿਖਾਨਾ ਤੇ ਕੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀਆਂ ਦੇ ਜਿਹੜੇ ਨਿਸ਼ਾਨੀਆਂ ਹਾਲੇ ਵੀ ਇੱਥੇ ਮੌਜੂਦ ਨੇ। ਤੁਸੀਂ ਜਾਣਦੇ ਹੋ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਦਿਨ ਚੱਲ ਰਹੇ ਨੇ, ਹੈ ਨਾ, ਤੇ guru ਗੋਬਿੰਦ ਸਿੰਘ ਦੇ ਸਾਰੇ ਪਰਿਵਾਰ ਦੇ ਜਿੰਨੇ ਵੀ ਜਿਹੜਾ ਪਰਿਵਾਰ ਸੀ, ਇੱਕ ਹਫ਼ਤੇ ਵਿੱਚ ਜਿਹੜਾ ਸਾਰਾ guru ਗੋਬਿੰਦ ਸਿੰਘ ਨੇ ਵਾਰ ਦਿੱਤਾ ਸੀ। ਉਹ ਦੇਖੋ ਗੁਰਦੁਆਰਾ ਜਿਹੜਾ ਸਾਹਮਣੇ ਹੁਣ ਬਣਿਆ, ਪਹਿਲਾਂ ਨਹੀਂ ਹੁੰਦਾ ਸੀ। ਤੇ ਉਹਦੇ ਨਾਲ ਹੀ ਜਿਹੜਾ ਗੰਗੂ ਦਾ ਘਰ ਬਣਿਆ ਹੋਇਆ, ਜਿਸ ਵਿੱਚ mata gujri ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਤੇ ਰਾਤ ਨੂੰ ਜਿਹੜਾ ਗੰਗੂ ਬੇਈਮਾਨ ਹੋ ਗਿਆ ਸੀ ਸੋਨੇ ਦੀਆਂ ਮੋਹਰਾਂ ਦੇਖ ਕੇ, ਤੇ ਉਸ ਤੋਂ ਬਾਅਦ ਜਿਹੜਾ ਮੋਰਿੰਡੇ ਤੋਂ ਥਾਣਾ ਜਿਹੜੀ ਪੁਲਿਸ ਬੁਲਾ ਲਈ ਸੀ ਤੇ ਫਿਰ mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ ਸੀ, ਹੈ ਨਾ। ਤੇ ਇੱਧਰ ਸਾਹਮਣੇ ਜਿਹੜਾ ਇਤਿਹਾਸ ਲਿਖਿਆ ਹੋਇਆ ਤੇ ਇੱਧਰ ਜਿਹੜਾ ਤੁਸੀਂ ਵੇਖ ਰਹੇ ਹੋ ਜਿਹਤੇ ਲਾਲ ਰੰਗ ਕੀਤਾ ਹੋਇਆ, ਇਹ ਛੋਟੇ ਸਾਹਿਬਜ਼ਾਦਿਆਂ ਦਾ ਘਰ ਹੈ ਤੇ ਇੱਧਰ ਜਿਹੜਾ ਗੁਰੂ ਘਰ ਹੁਣ ਬਣਿਆ ਹੈਗਾ, ਹੈ ਨਾ। ਤੇ ਆਜੋ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਗਾ mata gujri ਤੇ ਛੋਟੇ ਸਾਹਿਬਜ਼ਾਦਿਆਂ ਨੇ ਜਿਹੜੇ ਮੰਜੇ ਉੱਪਰ ਜਿਹੜੀ ਰਾਤ ਕੱਟੀ ਸੀ ਨਾ, ਜਿਸ ਮੰਜਾ ਸਾਹਿਬ ਉੱਪਰ ਰਾਤ ਕੱਟੀ ਸੀ। ਤੇ ਸਾਹਮਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਤੇ ਉਹ ਜਿਹੜਾ ਤੁਸੀਂ ਸਾਹਮਣੇ ਮੰਜਾ ਵੇਖ ਰਹੇ ਹੋ, ਇਸ ਉੱਪਰ mata gujri ਅਤੇ ਛੋਟੇ ਸਾਹਿਬਜ਼ਾਦੇ ਨੇ ਇੱਕ ਰਾਤ ਕੱਟੀ ਸੀ। ਤੇ ਸਵੇਰ ਨੂੰ ਜਿਹੜਾ ਪੁਲਿਸ ਫੜ ਕੇ ਲੈ ਗਈ ਸੀ ਨਾ ਮੋਰਿੰਡੇ ਵਿਖੇ, ਤੇ ਮੋਰਿੰਡੇ ਤੋਂ fatehgarhsahib ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਲੈ ਕੇ ਗਏ ਸੀ ਤੇ ਨੀਹਾਂ ਵਿੱਚ ਚਿਣ ਕੇ ਜਿਹੜਾ ਹੈ ਨਾ ਲੱਖ ਤਸੀਹੇ ਦੇ ਕੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ। ਤੇ ਦੋਸਤੋ, ਇਹ ਮੰਜਾ ਸਾਹਿਬ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਉਸ ਵੇਲੇ ਜਿਹੜਾ ਗੰਗੂ ਬ੍ਰਾਹਮਣ ਦਾ ਜਿਹੜਾ ਘਰ ਹੁੰਦਾ ਸੀਗਾ, ਸਾਰੇ ਪਾਸੇ ਵੇਖੋ ਤੁਸੀਂ। ਤੇ ਉਸੇ ਤਰ੍ਹਾਂ ਜਿਹੜੇ ਮਸੂਰੀਆਂ ਇੱਟਾਂ ਅੱਜ ਵੀ ਲੱਗੀਆਂ ਹੋਈਆਂ ਨੇ, ਥੋੜ੍ਹਾ ਬਹੁਤਾ ਜਿੱਥੋਂ ਟੁੱਟ ਭੱਜ ਹੋਇਆ ਉੱਥੇ ਜਿਹੜੀ ਮੁਰੰਮਤ ਜ਼ਰੂਰ ਕੀਤੀ ਹੋਈ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਜਿਹੜੇ ਬਿਰਾਜਮਾਨ ਨੇ, ਹੈ ਨਾ, ਤੇ ਆਲੇ ਦੁਆਲੇ ਵੀ ਜਿਹੜਾ ਮੈਂ ਤੁਹਾਨੂੰ ਬਾਹਰ ਜਾ ਕੇ ਘਰ ਦਿਖਾਊਂਗਾ। ਤੇ ਆਜੋ ਆਪਾਂ ਦੇਖਦੇ ਹਾਂ, ਬਾਹਰ ਚੱਲਦੇ ਹਾਂ ਤੇ ਘਰ ਵੇਖਦੇ ਹਾਂ ਥੋੜ੍ਹਾ ਜਿਹਾ ਆਲੇ ਦੁਆਲੇ ਪਾਸੋਂ ਵੀ ਕਿੰਨਾ ਕੁ ਜਿਹੜਾ ਢਹਿ ਢੇਰੀ ਹੋ ਗਿਆ ਨਾ ਤੇ ਕਿੰਨਾ ਕੁ ਜਿਹੜਾ ਹਾਲੇ ਹੈਗਾ ਗਾ। ਤੇ ਆਹ ਦੇਖੋ ਇੱਧਰ ਜਿਹੜੀ ਮੁਰੰਮਤ ਕੀਤੀ ਹੋਈ ਆ, ਲਾਲ ਰੰਗ ਦੁਬਾਰੇ ਕੀਤਾ ਹੋਇਆ, ਜਿੱਥੋਂ ਮਸੂਰੀ ਇੱਟਾਂ ਟੁੱਟ ਗਈਆਂ ਸੀ, ਡਿੱਗੀਆਂ ਸੀ, ਉਹ ਦੁਬਾਰੇ ਜਿਹੜੀਆਂ ਉੱਥੇ ਲਾ ਦਿੱਤੀਆਂ ਨੇ, ਕਿਉਂਕਿ ਕੌਮੀ ਵਿਰਾਸਤ ਹੈ ਨਾ ਦੋਸਤੋ, ਸੰਭਾਲਣਾ ਬਹੁਤ ਜ਼ਰੂਰੀ ਹੈ। ਤਾਂ ਦੋਸਤੋ, ਇਹ ਗੁਰੂ ਘਰ ਜਿਹੜਾ ਆਪਾਂ ਕਹਿ ਦਈਏ ਸਹੇੜੀ ਗੁਰੂ ਘਰ ਹੈ ਗੁਰਦੁਆਰਾ, ਤੁਸੀਂ ਅਟਕ ਸਾਹਿਬ ਜਿਹੜਾ ਮੈਂ ਤੁਹਾਨੂੰ ਸਾਹਮਣੇ ਦਿਖਾਇਆ ਸੀਗਾ। ਤੇ ਇੱਧਰ ਜਿਹੜਾ ਸਾਰਾ ਇਤਿਹਾਸ ਲਿਖਿਆ ਛੋਟੇ ਸਾਹਿਬਜ਼ਾਦਿਆਂ ਤੇ mata gujri ਦਾ ਵੀ ਕਦੋਂ ਆਏ ਸੀ, ਹੈ ਨਾ, ਤੇ ਕਦੋਂ ਜਿਹੜਾ ਇੱਥੋਂ ਮੋਰਿੰਡੇ ਲੈ ਕੇ ਗਏ ਤੇ fatehgarhsahib ਲੈ ਕੇ ਗਏ। ਦੋਸਤੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਦੋਸਤੋ ਜ਼ਰੂਰ ਕਰਿਓ। ਛੋਟੇ ਸਾਹਿਬਜ਼ਾਦਿਆਂ ਤੇ mata gujri ਜੀ ਦੇ ਆ ਜਿਹੜੇ ਇੱਥੇ ਬਹੁਤ ਵੱਡੀ ਆਪਾਂ ਕਹਿ ਦਈਏ ਵੀ ਯਾਦਗਾਰ ਹੈ ਜਿਹੜੀ ਸਾਂਭੀ ਹੋਈ ਹੈ ਮੰਜਾ ਸਾਹਿਬ, ਹੈ ਨਾ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।